ਜੰਮੂ ਕਸ਼ਮੀਰ ਦੇ ਸੈਕਟਰ ਸਾਂਬਾ ਦੇ ਵਿੱਚ ਪਿੰਡ ਕੋਲਪੁਰ ਦੇ ਵਿਖੇ ਲੰਘੀ ਦੇਰ ਰਾਤ ਇੱਕ ਵਿਅਕਤੀ ਵੱਲੋਂ ਗੁਰਦੁਆਰਾ ਸਾਹਿਬ ਦੇ ਅੰਦਰ ਸੁੱਖ ਆਸਣ ਦੀ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸਰੂਪਾਂ ਨੂੰ ਪੈਟਰੋਲ ਛਿੜਕ ਕੇ ਅੱਗ ਦੇ ਭੇਟ ਚੜਾ ਦਿੱਤਾ। ਜਦੋਂ ਲੋਕਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਦੋਸ਼ੀ Manjit Singh Billa ਨੂੰ ਫੜਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪਰ ਸੰਗਤ ਦਾ ਗੁੱਸਾ ਠੰਡਾ ਨਾ ਹੋਇਆ ਤੇ ਉਹਨਾਂ ਨੇ ਦੋਸ਼ੀ ਦੇ ਘਰ ਨੂੰ ਜੇਸੀਬੀ ਮਸ਼ੀਨਾਂ ਦੇ ਨਾਲ ਢਹਿ ਢੇਰੀ ਕਰ ਦਿੱਤਾ। ਹਾਲਾਂਕਿ ਦੋਸ਼ੀ ਨੂੰ ਪੁਲਿਸ ਨੇ ਫੜ ਲਿਆ। ਮਾਮਲੇ ਤੇ ਸਿੱਖਾਂ ਵੱਲੋਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ। ਗੁਰੂ ਘਰ ਅੰਦਰ ਸੰਗਤ ਨੂੰ ਸੰਬੋਧਨ ਕਰਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪ੍ਰਸ਼ਾਸਨ ਅਤੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਕਿਹਾ ਕਿ ਜੇਕਰ ਘਰ ਢਾਉਣ ਦੀ ਕਾਰਵਾਈ ਵਿੱਚ ਕਿਸੇ ਵੀ ਸਿੱਖ ਵਿਰੁੱਧ ਪਰਚਾ ਦਰਜ ਹੁੰਦਾ ਹੈ ਤਾਂ ਸਿੱਖ ਇਸ ਦਾ ਵਿਰੋਧ ਕਰਨਗੇ, ਮੋਰਚਾ ਲਾਉਣਗੇ। ਉਹਨਾਂ ਨੇ ਕਿਹਾ ਕਿ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਬਰਦਾਸ਼ਤ ਨਹੀਂ ਕਰ ਸਕਦੇ।
ਹਾਂ, ਉਹ ਦੇਖ ਲੈ, ਉਹ ਦੇਖੋ ਪੈਟਰੋਲ
ਬੂਟ ਵੀ ਪਾਏ ਐ।
ਬੂਟ ਪਾ ਕੇ ਆਏ।
ਬੂਟ ਪਾ ਕੇ ਆਏ ਆ।
ਹੋਰ।
ਆਹੋ।
ਕੋਲੀ ਵਾਲੀ ਬੋਤਲ ਨਹੀਂ।
ਹਾਂ, ਦੇਖ, ਉਹ ਤੂੰ ਮਰ ਜੇ ਤੇਰਾ।
ਹੋਰ।
ਇਹ ਕੱਖ ਨਾ ਤੇਰਾ ਜਾਏ ਤੂੰ।
ਹੈ ਨੀ।
ਦਾੜਾ ਬੰਨੇ ਆ, ਦਾੜਾ ਬੰਨੇ ਆ।
ਬਿੱਲਾ ਹੋਰ ਕੌਣ ਆ ਸਾਡੇ?
ਲਾ ਲਾ ਉਹਨੂੰ ਲਾਈ।
ਉਹ ਕੋਈ ਬਿੱਲਾ ਹੀ ਹੈ, ਇਹ ਬਿੱਲਾ ਹੈ।
ਉਹ ਪਿੱਛੋਂ ਗਲਾ ਵੀ ਦੇਖੋ।
ਉਹ ਹੀ ਹੈ, ਉਹ ਹੀ ਹੈ।
ਹੋਰ ਕੋਈ ਹੈ ਨਹੀਂ ਸਾਡੇ ਪਿੰਡ ਦਾ।
ਉਹ ਇਹਨੂੰ ਕੱਢ ਕੇ ਲਿਆਈਏ ਅੰਦਰੋਂ।
ਅੰਦਰ ਕਿੱਥੇ ਹੋਣਾ? ਕਿੱਥੇ ਕਿੱਥੇ ਹੋਣਾ?
ਇੱਥੇ।
ਇੱਥੇ ਫੜੋ ਫਿਰ।
ਉਹ ਦੇਖ ਲੈ, ਉਹ ਦੇਖ ਉੱਧਰ।
ਏ
ਇਹ ਤੇਰਾ ਤੇਰਾ ਤੂੰ ਮਰ ਜੇ, ਤੇਰਾ ਦੇਖ ਲੈ, ਰੇ ਕੱਖ ਨਾ ਤੇਰਾ। ਗੁਰੂ ਮਹਾਰਾਜ ਸੱਚਿਆ ਪਾਤਸ਼ਾਹ।